ਖੇਤਾਂ ਵਿੱਚ ਸਾਡੇ ਸਵਰਾਜ ਚੱਲ।
ਸਵਾਗਤ ਆ ਬਾਈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਜੇ ਕਿਸੇ ਨੇ ਟਰੈਕਟਰ ਕੋਈ ਖਰੀਦਣਾ ਹੈ ਨਾ, ਤਾਂ ਵੀਡੀਓ ਨੂੰ ਲਾਸਟ ਤੱਕ ਦੇਖੋ, ਤੁਹਾਨੂੰ ਤੁਹਾਡੀ ਪਸੰਦ ਦਾ ਟਰੈਕਟਰ ਮਿਲ ਜੂਗਾ। ਸਾਰੇ ਟਰੈਕਟਰ ਲਗਭਗ ਛੋਟੇ ਵੱਡੇ ਸਾਰੇ ਤੁਹਾਨੂੰ ਮਿਲਣਗੇ। ਜਾਂ ਚੈੱਕ ਆਊਟ ਕਰ ਲਿਓ, ਪਿਛਲੀਆਂ ਵੀਡੀਓ ਚੈੱਕ ਆਊਟ ਕਰ ਲਿਓ, ਉਹਨਾਂ 'ਚ ਵੀ ਤੁਹਾਨੂੰ ਮਿਲ ਜਾਂਦੀਆਂ। ਇੱਕ ਦੋ ਵੀਡੀਓ ਚੈੱਕ ਆਊਟ ਕਰ ਲਿਓ ਹਨਾ, ਉੱਥੋਂ ਵੀ ਤੁਹਾਨੂੰ ਮਿਲ ਜੂਗੀ। ਤੇ ਜੇ ਜਿਹੜੀ ਮੇਰੇ ਵੀਰ ਭਰਾ ਨੇ ਕਿਸੇ ਨੇ ਹਨਾ ਟਰੈਕਟਰ ਖਰੀਦਣਾ, ਤਾਂ ਉਹ ਵੀਰੋ ਵੀਡੀਓ ਦੇ ਥੱਲੇ ਕਮੈਂਟ ਕਰ ਦਿਆ ਕਰੋ ਕੋਈ ਵੀ ਹਨਾ, ਤੇ ਆਪਾਂ ਉਹਨੂੰ ਬਾਈ ਨੂੰ ਨੰਬਰ ਦੇ ਦਿਆ ਕਰਾਂਗੇ। ਨੰਬਰ ਯਾਰ ਊਂ ਤਾਂ ਨਹੀਂ ਹੁੰਦੇ, ਫਿਰ ਬਾਹਲਾ ਲੋਕ ਫੋਨ ਲਾਉਂਦੇ ਆ, ਫਿਰ ਤੰਗ ਕਰਨ ਲੱਗ ਜਾਂਦੇ, ਉਹਦੇ ਪਰਸਨਲ ਨੰਬਰ ਹੁੰਦਾ। ਇਸ ਲਈ ਵੀ ਜੇ ਤੁਹਾਨੂੰ ਹਨਾ ਚਾਹੀਦਾ ਨੰਬਰ, ਤਾਂ ਤੁਸੀਂ ਵੀਡੀਓ ਥੱਲੇ ਕੁਝ ਵੀ ਕਮੈਂਟ ਕਰ ਦਿਓ, ਤੁਹਾਨੂੰ ਨੰਬਰ ਦੇ ਦਿੱਤਾ ਜਾਊਗਾ। ਲਓ, ਇਹ ਆ ਗਿਆ ਮਹਿੰਦਰਾ B275। ਅਗਲੇ ਟਾਇਰ ਇਹਦੇ 15-20 ਪੈਸੇ, ਪਿਛਲੇ 10-15 ਪੈਸੇ। ਇੰਜਨ ਉਂਜਨ ਤੁਸੀਂ ਚੈੱਕ ਕਰ ਲਓ, ਸ਼ੋਅ ਚੈੱਕ ਕਰ ਲਓ ਜੀ। ਤੇ ਰਿਮ ਰੁਮ ਵਧੀਆ ਪਈ ਹੈ ਸਾਫ, ਕੋਈ ਗਲਾ ਗੁੱਪੀ ਨਹੀਂ ਹੋਈ। ਡੰਡਾ ਨਾਲ ਆ ਫੱਟੀ ਦਾ ਬਾਈ, ਤੁਸੀਂ ਪਤਾ ਕਰ ਸਕਦੇ ਹੋ। ਤੇ ਇਧਰਲੀ ਸਾਈਡ ਤੋਂ ਵੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਬੈਟਰੀ ਬੂਟਰੀ ਰੱਖੀ ਹੋਈ ਹੈ। ਜੇ ਆਪਾਂ ਇਹਦੀ ਗੱਲ ਕਰੀਏ ਮਾਡਲ ਦੀ, ਤਾਂ 90 ਮਾਡਲ ਆ ਬਾਈ ਇਹ, 98,000 ਰੁਪਏ ਦਾ ਰੇਟ ਮੰਗਿਆ ਗਿਆ। ਕੋਈ ਹੈ ਨਾ ਛੋਟਾ ਜ਼ਿਮੀਂਦਾਰ ਕੋਈ ਵੀ ਜੇ ਲੈਣਾ ਚਾਹੁੰਦਾ ਤਾਂ ਸਸਤਾ ਟਰੈਕਟਰ ਹੈ, ਬਸ 90,000 ਦਾ ਕੁੱਲ। ਪਿਛਲੇ ਟਾਇਰ ਤਾਂ ਲਾਉਣੇ ਪੈ ਸਕਦੇ ਆ। ਤੇ ਜੇ ਕਿਸੇ ਨੇ ਲੈਣਾ ਹੋਇਆ ਤਾਂ ਮੇਰਾ ਵੀਰ ਕਮੈਂਟ ਕਰ ਦੇ। ਲਓ ਜੀ, ਇਹ ਆ ਗਿਆ ਮੈਸੀ। ਇਹ ਬਈ ਐਂ ਤਾਂ ਪਤਾ ਨਹੀਂ ਯਾਰ ਕਿਹੜਾ ਹੈਗਾ, ਤੇ ਲਿਖਿਆ ਲੁਖਿਆ ਦੀਂਹਦਾ ਨਹੀਂ। ਕੰਡੀਸ਼ਨ ਤੁਸੀਂ ਬਈ ਦੇਖ ਸਕਦੇ ਹੋ, ਅਗਲੇ ਟਾਇਰ 30 ਪੈਸੇ ਹੋਣਗੇ, ਪਿਛਲੇ ਟਾਇਰ 15 ਕੁ ਪੈਸੇ ਆ। ਤੇ ਤੀਜਾ ਟਾਪ ਹੈ ਇਹਦਾ। ਤੇ ਬਈ ਪਿੱਛੋਂ ਦੇਖ ਸਕਦੇ ਹੋ ਤੁਸੀਂ, ਇਦਾਂ ਦੇ ਮਗਰਿਆੜ ਐ, ਥੋੜੇ ਗਲੇ ਗੁਲੇ ਜਿਹੇ ਤਾਂ ਹੈਗੇ ਆ। ਤੇ ਜੇ ਕਿਸੇ ਨੇ ਲੈਣਾ ਹੋਵੇ, 12 ਦੇ ਟਾਇਰ ਹੈ। ਇਧਰੋਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਬੈਟਰੀ ਤਾਂ ਹੈ ਨਹੀਂ ਮੇਰੇ ਵੀਰੋ, ਧੱਕੇ ਵਾਲਾ ਕੰਮ ਹੈ। ਤੇ ਜੇ ਆਪਾਂ ਇਹਦੀ ਗੱਲ ਕਰੀਏ ਮੰਨ ਲਓ ਮਾਡਲ ਦੀ, ਤਾਂ ਮਾਡਲ ਹੈਗਾ ਇਹ ਇੱਕ ਘੱਟ 90, ਤੇ ਰੇਟ ਇਹਦਾ ਵੀਰੋ ਹੈਗਾ 90,000। ਲੈ ਜਾਓ ਫਿਰ ਟੋਫੀ, ਟੈਫੀ ਹੁੰਦਾ ਇਹ, ਟੋਫੀ ਹੁੰਦਾ ਇਹ, 90,000 ਚ, ਕੁੱਲ 90,000 ਚ।
ਹਰਿਆਣਾ ਨੰਬਰ ਹੈ ਇਸ ਦਾ। ਲਓ ਜੀ, ਇਹ ਹੈਗਾ ਮਹਿੰਦਰਾ 265 DI ਤੇ ਅਗਲੇ ਟਾਇਰ ਇਹਦੇ 40 ਪੈਸੇ। ਇੰਜਨ ਉਂਜਨ ਬਈ ਤੁਸੀਂ ਦੇਖ ਸਕਦੇ ਹੋ, ਸੁੱਕਾ ਪਿਆ, ਰੰਗ ਪੇਂਟ ਦੇਖ ਸਕਦੇ ਹੋ। ਤੇ ਪਿਛਲੇ ਟਾਇਰ ਹੈਗੇ ਆ ਇਹਦੇ 15-20 ਪੈਸੇ। ਤੇ ਬਈ ਮਗਾੜ ਮਗਰੂੜ ਆ ਸਾਫ ਆ ਵਧੀਆ, ਗਲੇ ਗੁਲੇ ਹੈ ਨਹੀਂ, ਰਿਮ ਰੁਮ ਵੀ ਸਹੀ ਹੈ। ਡੰਡਾ ਬਈ ਇਹਦੇ ਨਾਲ ਹੈ, ਛਤਰੀ ਨਾਲ ਹੈ। ਪਿੱਛੋਂ ਦੇਖ ਸਕਦੇ ਹੋ, ਵਧੀਆ ਸਾਫ ਪਿਆ, ਕੋਈ ਲੀਕਿੰਗ ਸ਼ੀਕਿੰਗ ਨਹੀਂ ਹੈਗੀ। ਤੇ ਇਧਰਲਾ ਰਿੰਬ ਦੇਖ ਲਓ, ਇਧਰੋਂ ਕੰਡੀਸ਼ਨ ਦੇਖ ਲਓ ਬਾਈ ਇਹਦੀ, ਵਧੀਆ ਸਾਫ ਸੋਹਣਾ ਟਰੈਕਟਰ ਪਿਆ। ਤੇ ਜੇ ਆਪਾਂ ਗੱਲ ਕਰੀਏ ਇਹਦੇ ਮਾਡਲ ਦੀ, ਤਾਂ ਇਹ 99 ਮਾਡਲ ਆ ਬਾਈ ਤੇ 1,35,000 ਰੁਪਏ ਦਾ ਰੇਟ ਮੰਗਿਆ ਗਿਆ। ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਵੇ ਤਾਂ ਉਹ ਟਰੈਕਟਰ ਖਰੀਦ ਸਕਦਾ। ਲਓ ਜੀ, ਇਹ ਹੈਗਾ 735 ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ, ਸੋਹਣਾ ਪਿਆ, ਵਧੀਆ ਸਾਫ ਟਰੈਕਟਰ ਹੈ। ਅਗਲੇ ਟਾਇਰ 15 ਪੈਸੇ, ਪਿਛਲੇ ਟਾਇਰ ਵੀ 15 ਪੈਸੇ। ਤੇ ਆਹ ਪਲੇਟ ਪਲੂਟ ਕੰਨੀ ਦੇਖ ਸਕਦੇ ਹੋ, ਸੁੱਕਾ ਪਿਆ, ਰਿੰਬ ਰੁੰਬ ਗਲੇ ਨਹੀਂ ਬਾਈ, ਮਗਰਾੜ ਵੀ ਸਾਫ ਪਏ ਆ ਵਧੀਆ ਸੋਹਣੇ। ਪਿੱਛੋਂ ਜੇ ਤੁਹਾਨੂੰ ਦਿਖਾਈਏ ਤਾਂ ਫੱਟੀ ਡੰਡਾ ਬਾਈ ਤੁਸੀਂ ਪਤਾ ਕਰ ਲਓ, ਛਤਰੀ ਛਤਰੀ ਤਾਂ ਲੱਗੀ ਹੋਈ ਹੈ। ਤੇ ਇੱਧਰਲੇ ਰਿੰਬ ਦੀ ਵੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇੱਧਰਲੇ ਪਾਸੇ ਦੇਖ ਲਓ ਬਾਈ, 21 ਝਰੀਆਂ ਚ ਇਹ 735 FE। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਇਹ ਮੇਰੇ ਵੀਰੋ 97 ਮਾਡਲ ਹੈ। 1,20,000 ਰੁਪਏ ਇਹਦੀ ਡਿਮਾਂਡ ਰੱਖੀ ਗਈ ਹੈ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਉਹ ਟਰੈਕਟਰ ਲੈ ਸਕਦਾ। ਲਓ ਜੀ, ਇਹ ਆ ਗਿਆ ਫਾਰਮ 39। ਅਗਲੇ ਟਾਇਰ ਬਈ ਨਵੇਂ ਆ ਇਹਦੇ, ਟਰੈਕਟਰ ਹੀ ਨਵਾਂ ਬਈ ਇਹ। ਬਹੁਤ ਰੰਗ ਪੇਂਟ ਬਿਲਕੁਲ ਓਕੇ ਆ ਬਈ, ਸਾਰਾ ਸਾਫ ਆ, ਮੈਟ ਮੂਟ ਲੱਗੇ ਹੋਏ ਆ, ਸੋਹਣਾ ਸਾਫ ਪਿਆ, ਡੈਕ ਲੱਗਿਆ ਹੋਇਆ। ਪਿਛਲੇ ਟਾਇਰ ਵੀ ਬਈ ਨਵੇਂ ਹੀ ਆ, 13 ਵਾਲੇ ਟਾਇਰਾਂ 'ਚ ਇਹ। ਤੇ ਆ ਤੁਸੀਂ ਹਰਿਆਣਾ ਨੰਬਰ ਹੈ ਇਹ ਬਈ, ਡੰਡਾ ਫੱਟੀ ਨਾਲ ਹੈ। ਤੇ ਇੱਧਰਲੀ ਸਾਈਡ ਤੋਂ ਵੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਹੀ ਆ। ਤੇ ਜੇ ਆਪਾਂ ਗੱਲ ਕਰੀਏ ਇਹਦੇ ਮਾਡਲ ਦੀ ਤਾਂ 11 ਮਾਡਲ ਹੈ ਇਹ ਬਈ, ਇਹਦਾ 4 ਲੱਖ ਰੁਪਈਆ ਰੇਟ ਮੰਗਿਆ ਗਿਆ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਉਹ ਇਹ ਟਰੈਕਟਰ ਲੈ ਸਕਦਾ। ਲਓ ਜੀ, ਇਹ ਆ ਗਿਆ ਮਹਿੰਦਰਾ 255 ਤੇ ਕਿਸੇ ਮੇਰੇ ਵੀਰ ਨੇ ਸ਼ਿੰਗਾਰ ਕੇ ਰੱਖਿਆ ਹੋਇਆ, ਬਹੁਤ ਸੋਹਣਾ ਰੱਖਿਆ।
ਅੱਗੋਂ ਤੁਸੀਂ ਇਹਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇਹਦੇ ਟਾਇਰ ਬਈ 10-15 ਪੈਸੇ ਅਗਲੇ ਟਾਇਰ ਹੈ ਤੇ ਉਹ ਬਿਲਕੁਲ ਸੁੱਕਾ ਪਿਆ ਇੰਜਨ ਉਂਜਨ ਦਾ ਤੇ ਰੰਗ ਪੇਂਟ ਬਿਲਕੁਲ ਸਾਫ਼ ਆ, ਸੋਹਣਾ ਟਰੈਕਟਰ ਪਿਆ ਹੈਗਾ। ਪਿਛਲੇ ਟਾਇਰ ਲਾ ਸਕਦੇ ਹੋ ਤੁਸੀਂ 20-25 ਪੈਸੇ। ਰਿੰਬ ਰੁੰਬ ਦੇਖ ਲਓ, ਗਲਾ ਗੁਲਾ ਜਮਾ ਨਹੀਂ, ਮਗਰਾੜ ਮਗਰੂੜ ਸਹੀ ਹੈ। ਫੱਟੀ ਹੈਗੀ ਹੈ ਬਾਈ, ਡੰਡਾ ਤੁਸੀਂ ਪਤਾ ਕਰ ਲਿਓ ਬਾਈਆਂ ਤੋਂ। ਤੇ ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਇਆ ਤਾਂ ਉਹ ਇਹ ਟਰੈਕਟਰ ਲੈ ਸਕਦਾ। ਜੇ ਆਪਾਂ ਇਹਦੀ ਗੱਲ ਕਰੀਏ ਮਾਡਲ ਦੀ, ਤਾਂ ਇਹ 90 ਮਾਡਲ ਹੈ ਮੇਰੇ ਵੀਰੋ ਤੇ 1,25,000 ਰੁਪਏ ਦਾ ਰੇਟ ਮੰਗਿਆ ਗਿਆ। ਤੇ ਜੇ ਕਿਸੇ ਨੇ ਲੈਣਾ ਬਾਈ ਤਾਂ ਤੁਸੀਂ ਸੰਪਰਕ ਕਰ ਲਿਓ। ਨੰਬਰ ਦਿੰਦਾ ਮੈਂ ਤੁਹਾਨੂੰ, 99917 30117। ਆਪਣੇ ਬੰਦੇ ਦੇ ਟਰੈਕਟਰ ਆ, ਹੋਰ ਵੀ ਤੁਹਾਨੂੰ ਸ਼ੂਟ ਕਰਾ ਦਿਆਂਗੇ ਯਾਰ ਕੁਛ, ਤੁਸੀਂ ਵੀਡੀਓ ਦੇਖ ਕੇ ਆਉਂਗੇ ਤਾਂ। ਤੇ ਵੀਡੀਓ ਨੂੰ ਬਸ ਸ਼ੇਅਰ ਕਰ ਦਿਆ ਕਰੋ, ਇੰਨਾ ਕੰਮ ਕਰ ਦਿਆ ਕਰੋ ਬਾਈ। ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ, ਤੇਲ ਨਹੀਂ ਖਾਂਦੀ, ਆਸ਼ੇ ਨਾਲੋਂ ਚੰਗਾ।